ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਜੀ, ਕੇਂਦਰੀ ਬਜਟ ਆ ਰਿਹਾ, ਕਿਸ ਤਰੀਕੇ ਦੀਆਂ ਉਮੀਦਾਂ ਨੇ?
ਦੇਖੋ, ਉਮੀਦਾਂ ਤਾਂ ਇਸ ਆਏ ਵਾਰ ਹੁੰਦੀਆਂ ਨੇ ਜੀ, ਵੀ ਜਿੱਦਾਂ ਹੁਣ ਆਪਾਂ ਆਮ ਘਰਾਂ ਦੇ ਵਿੱਚ ਰਹਿੰਦੇ, ਆਪਾਂ ਨੂੰ ਕੀ ਚਾਹੀਦਾ? ਆਪਾਂ ਨੂੰ ਸਿਲੰਡਰ ਚਾਹੀਦਾ ਸਸਤੇ ਰੇਟਾਂ ਤੇ, ਆਪਾਂ ਨੂੰ ਚਾਹ, ਚੀਨੀ, ਪੈਟਰੋਲ ਚਾਹੀਦਾ, ਠੀਕ ਆ ਜੀ। ਤੇ ਮੰਨ ਕੇ ਚੱਲ ਉਹ ਮਹਿੰਗਾਈ ਤੋਂ ਕੋਈ ਸਾਨੂੰ ਰਾਹਤ ਨਹੀਂ ਮਿਲ ਰਹੀ। ਹੋਰ ਬਜਟ ਤੋਂ ਆਪਾਂ ਕੋਈ ਵੱਡੇ ਬਿਜ਼ਨਸਮੈਨ ਤਾਂ ਹੈ ਨਹੀਂ ਵੀ ਆਪਾਂ ਉਹ ਚੀਜ਼ਾਂ ਲਵਾਂਗੇ। ਆਮ ਬੰਦੇ ਨੂੰ ਇੱਕ ਆਮ ਲੋੜਾਂ ਦੀਆਂ ਚੀਜ਼ਾਂ ਚਾਹੀਦੀਆਂ ਨੇ, ਜਿਹੜੀਆਂ ਕਿ ਇਹ ਸਰਕਾਰਾਂ ਅਣਦੇਖਿਆ ਕਰ ਦਿੰਦੀਆਂ ਨੇ।
ਲੱਗਦਾ ਕੋਈ ਉਮੀਦ ਹੈਗੀ ਇਸ ਵਾਰ?
ਨਹੀਂ ਨਹੀਂ ਜੀ, ਕੋਈ ਉਮੀਦ ਨਹੀਂ ਹੈਗੀ ਇਸ ਵਾਰ।
ਬਜਟ ਆ ਰਿਹਾ ਹੈ, ਕੀ ਲੱਗਦਾ ਤੁਹਾਡੀ ਆਵਾਜ਼ ਉੱਥੇ ਤੱਕ ਪਹੁੰਚੇ ਤਾਂ ਬਜਟ ਦੇ ਵਿੱਚ ਕੋਈ?
ਬਿਲਕੁਲ ਜੀ, ਇਹ ਹੈ ਵੀ ਜਿੱਦਾਂ ਆਵਾਜ਼ ਤਾਂ ਹਰੇਕ ਪੰਜਾਬ ਦਾ ਕਿਸਾਨ ਚੱਕ ਹੀ ਰਿਹਾ, ਹਰੇਕ ਮਜ਼ਦੂਰ, ਮੁਲਾਜ਼ਮ, ਕੋਈ ਵਪਾਰਕ ਪਰਖ, ਹਰੇਕ ਬੰਦਾ ਦੁਖੀ ਅੱਜ ਦੇ ਸਮੇਂ 'ਚ, ਵੀ ਸਰਕਾਰ ਨੂੰ ਇਹੋ ਜਿਹਾ ਬਜਟ ਸੋਚਣਾ ਚਾਹੀਦਾ ਵੀ ਜਿਹੜਾ ਕਿ ਹਰ ਇੱਕ ਬੰਦੇ ਦੀ ਲੋੜ ਪੂਰੀ ਕਰੇ, ਭਾਵੇਂ ਮੁਲਾਜ਼ਮ ਹੋਵੇ, ਭਾਵੇਂ ਮਜ਼ਦੂਰ ਹੋਵੇ, ਭਾਵੇਂ ਘਰਾਂ 'ਚ ਕੰਮ ਕਰਨ ਵਾਲੀ ਸਾਡੀ ਬੀਬੀ ਹੋਵੇ। ਜਿਹੜੇ ਹੁਣ ਪਰਿਵਾਰਾਂ ਦੇ ਵਿੱਚ ਬੰਦੇ ਵੀ ਕਮਾਉਣ ਵਾਲੇ ਨਹੀਂ ਹੁੰਦੇ, ਉਹਨਾਂ ਨੂੰ ਕੀ ਲੋੜਾਂ ਨੇ? ਉਹਨਾਂ ਨੂੰ ਤਾਂ ਇਹ ਆ ਵੀ ਸਾਡਾ ਸੁਬਾਹ ਸ਼ਾਮ ਦਾ ਰਾਸ਼ਨ ਪੱਕ ਜੇ। ਹੁਣ ਵੀਰੇ, ਉਹ ਦੇਖ ਲਓ ਤੁਸੀਂ ਕਿਹੜੇ ਹਿਸਾਬ ਨਾਲ ਪੱਕੂਗਾ, ਹਜ਼ਾਰ ਗਿਆਰਾਂ ਸੌ ਤੇ ਸਿਲੰਡਰ ਜਾ ਰਿਹਾ ਹਨਾ। ਵੀ ਇਹੀ ਆ ਉਮੀਦ ਆਏ ਵਾਰੀ ਆ ਵੀ ਪਲੀਜ਼ ਤੁਸੀਂ ਆਮ ਵਰਗ ਦੇ ਵਿੱਚ ਘਰਾਂ ਦੇ ਬੰਦਿਆਂ ਦੀ ਰਾਏ ਲੈ ਕੇ ਫਿਰ ਬਜਟ ਬਣਾਓ। ਧੰਨਵਾਦ ਜੀ।
ਬਜਟ ਨੂੰ ਲੈ ਕੇ ਕੀ ਉਮੀਦਾਂ ਨੇ, ਕਿਸ ਤਰੀਕੇ ਦੇ ਨਾਲ ਇੰਡਸਟਰੀ ਬਜਟ ਨੂੰ ਦੇਖਦੀ ਹੈ, ਕਿਉਂਕਿ
ਹਰੇਕ ਸਾਲ ਜਦੋਂ ਵੀ ਬਜਟ ਆਉਂਦਾ ਹੈ, ਜਿਹੜੇ ਅਸੀਂ ਮੀਡੀਅਮ ਐਂਡ ਸਮਾਲ ਇੰਡਸਟਰੀ ਵਾਲੇ ਕਾਰੋਬਾਰੀ ਜਾਂ ਵਪਾਰੀ ਹਾਂ, ਅਸੀਂ ਆਸ ਕਰਦੇ ਹੁੰਦੇ ਹਾਂ ਕਿ ਸ਼ਾਇਦ ਇਸ ਵਾਰੀ ਕੋਈ ਸਾਡੇ ਜਿਹੜੇ ਹੈਗੇ ਆ ਵਪਾਰ ਦੇ ਦਰਦ ਘਟਣਗੇ, ਸਾਡੇ ਲਈ ਕੋਈ ਰਾਹਤ ਭਰੀ ਕੋਈ ਨਵੀਂ ਪਾਲਿਸੀ, ਕੋਈ ਸਕੀਮ ਆਊਗੀ। ਇਹ ਅਸੀਂ ਹਰੇਕ ਸਾਲ ਆਸ ਕਰਦੇ ਹੁੰਦੇ ਹਾਂ ਤੇ ਅਸੀਂ ਆਪਣੀ ਆਵਾਜ਼ ਵੀ ਬੁਲੰਦ ਕਰਦੇ ਹਾਂ ਆਪਣੀਆਂ ਵੱਖ-ਵੱਖ ਫੋਰਮਸ ਰਾਹੀਂ, ਆਪਣੀਆਂ ਐਸੋਸੀਏਸ਼ਨਸ ਰਾਹੀਂ। ਪਰ ਜਿਹੜਾ ਐਂਡ ਰਿਜ਼ਲਟ ਪਿਛਲੇ ਸਮਿਆਂ ਦਾ ਦੇਖਿਆ ਗਿਆ, ਉਹ ਬਜਟ ਕੁਛ ਤਾਂ ਆਉਂਦੇ ਆ ਜਿਹੜੀਆਂ ਲੋਕ ਲੁਭਾਵਨ ਪਾਲਿਸੀਆਂ, ਜਿਹਨੂੰ ਰਿਉੜੀਆਂ ਵੰਡਣੀਆਂ ਕਹਿੰਦੇ ਆ, ਉਹਦੇ ਲਈ ਬਹੁਤ ਜ਼ਿਆਦਾ ਬਜਟ ਦਾ ਹਿੱਸਾ ਸਰਕਾਰਾਂ ਖਰਚ ਕਰ ਦਿੰਦੀਆਂ ਨੇ ਤੇ ਜਿਹੜਾ ਸਾਡੇ ਹਾਰਡ ਅਰਨਡ ਸਾਡੀ ਕਮਾਈ ਦੇ ਦਿੱਤੇ ਗਏ ਟੈਕਸਾਂ ਦੁਆਰਾ ਹੁੰਦਾ ਹੈ। ਦੂਸਰਾ, ਜਿਹੜੇ ਬਜਟ ਬਣਦੇ ਆ ਉਹ ਕਾਰਪੋਰੇਟ ਸੈਕਟਰ ਦੀਆਂ ਪਾਲਿਸੀਜ਼ ਨੂੰ ਮੁੱਖ ਰੱਖ ਕੇ ਬਣਦੇ ਆ ਔਰ ਇਹਦਾ ਰਿਜ਼ਲਟ ਇਹ ਆਉਣ ਲੱਗਿਆ ਕਿ time and again small scale sector, S M E sector, ਜਿਹੜਾ ਸਾਡੇ ਦੇਸ਼ ਦੀ ਜੀਡੀਪੀ ਦਾ ਛਿਆਲੀ ਪਰਸੈਂਟ ਯੋਗਦਾਨ ਦਿੰਦਾ ਹੁੰਦਾ ਸੀ, ਉਹ ਬੜੇ ਸਟ੍ਰੈਸ ਚੋਂ ਨਿਕਲ ਰਿਹਾ।
ਸਾਡਾ ਟਾਈਨੀ ਸੈਕਟਰ, ਕੁਟੀਰ ਉਦਯੋਗ ਆਲਮੋਸਟ ਖਤਮ ਹੋ ਗਿਆ। ਕਾਫੀ ਥਾਵਾਂ ਤੇ ਸਮਾਲ ਸਕੇਲ ਸੈਕਟਰ ਨੂੰ ਸਾਨੂੰ ਫਾਈਨੈਂਸ਼ੀਅਲ ਇਸ਼ੂ ਜਾਂ ਕੰਪੀਟੀਸ਼ਨ ਵਿਦ ਅਦਰ ਕੰਟਰੀਜ਼, ਹੁਣ ਇਕੱਲਾ ਚਾਈਨਾ ਨਹੀਂ ਰਿਹਾ, ਕਿਉਂਕਿ ਹੁਣ ਤਾਂ ਗਲੋਬਲਾਈਜੇਸ਼ਨ ਹੋਣ ਕਰਕੇ ਸਾਨੂੰ ਬਾਹਰੋਂ ਵੀ ਮਾਰ ਪੈਣ ਲੱਗ ਗਈ। ਫਿਰ ਸਭ ਤੋਂ ਵੱਡੀ ਗੱਲ ਹੈ ਕਿ ਨਾ ਤਾਂ ਸਾਡੇ ਉੱਤੇ ਕੋਈ ਜਿਹੜੇ ਸਾਡੇ ਸਟੀਲ ਦੇ ਰੇਟਸ ਨੇ, ਜਿਹੜਾ ਸਾਡਾ ਬੇਸਿਕ ਰਾ ਮਟੀਰੀਅਲ ਹੈ, ਇਹਦੇ ਉੱਤੇ ਕੋਈ ਰੈਗੂਲੇਟਰੀ ਨਹੀਂ ਹੈ। ਦਿਨ 'ਚ ਚਾਰ ਜਾਂ ਪੰਜ ਵਾਰੀ ਸਟੀਲ ਪ੍ਰਾਈਸਿਸ ਆਉਂਦੇ ਆ, ਕਈ ਵਾਰੀ ਇੱਕ ਇੱਕ ਰੁਪਈਏ ਦਾ ਫਰਕ ਇੱਕ ਦਿਨ 'ਚ ਪੈ ਜਾਂਦਾ। ਤੇ ਉਹਦੇ ਮੁਕਾਬਲੇ ਜਿਹੜੀਆਂ ਬਾਕੀ ਰੈਗੂਲੇਟਰੀਜ਼ ਨੇ, ਚਾਹੇ ਉਹ ਟੈਕਸ ਰੈਗੂਲੇਟਰੀ ਆ, ਚਾਹੇ ਉਹ ਪਾਵਰਕਾਮ ਰੈਗੂਲੇਟਰੀਜ਼ ਆ, ਉਹ ਸਾਡੇ ਤੇ ਬਾਈਂਡਿੰਗ ਆ, ਉਹ ਸਾਨੂੰ ਪ੍ਰੋਬਲਮ ਦਿੰਦੀਆਂ। ਔਰ ਉਹਦੇ ਨਾਲ ਨਾਲ ਕੁਝ ਜਿਹੜੀਆਂ ਸਟੇਟ ਲੈਵਲ ਦੀਆਂ ਸਾਡੀਆਂ ਮੁਸ਼ਕਲਾਂ ਆ, ਸਟੇਟਸ ਆਪਣੇ ਤੌਰ ਤੇ ਫੈਸਲੇ ਕਰ ਦਿੰਦੇ ਆ। ਜਿਸ ਤਰ੍ਹਾਂ ਇਸ ਵਾਰੀ ਪੰਜਾਬ ਸਟੇਟ ਨੇ ਇੱਕ ਫੈਸਲਾ ਲਿਆ ਜਿਹਨਾਂ ਬੜੀ ਵੱਡੀ ਡਿਸਪੈਰਿਟੀ ਪੈਦਾ ਹੋ ਗਈ ਆ। ਹੁਣ ਜਿਹੜੇ ਕੋਈ ਵੀ ਅਸੀਂ ਬੈਂਕਾਂ ਤੋਂ ਲੋਨ ਲੈਂਦੇ ਆ, ਉਹਦੇ ਤੇ ਪੁਆਇੰਟ ਟੂ ਫਾਈਵ ਪਰਸੈਂਟ, ਪੁਆਇੰਟ ਪੱਚੀ ਪੈਸੇ ਉਹਨਾਂ ਨੇ ਸਾਡੇ ਉੱਤੇ ਉਹ ਜਿਹੜੇ ਲੀਨ ਚਾਰਜ ਦਾ ਇੰਪੋਜ਼ ਕਰਦੇ ਆ, ਜੋ ਕਿ ਹਿਮਾਚਲ 'ਚ ਜ਼ੀਰੋ ਹੈ, ਹਰਿਆਣਾ, ਯੂਪੀ 'ਚ ਮੈਕਸਿਮਮ ਸਲੈਬ ਜਿਹੜੀ ਦੀ ਹੈਗੀ ਆ ਦਸ ਹਜ਼ਾਰ ਹੈ, ਔਰ ਉਹ ਦਸ ਹਜ਼ਾਰ ਪਰ ਪ੍ਰਾਪਰਟੀ ਹੈ, not valuation of the property or amount of the loan. ਇਹ ਇੱਕ ਨਵਾਂ ਲਾਅ ਆ ਗਿਆ, ਇਹ ਸਾਡਾ ਪੰਜਾਬ ਦਾ, ਇਹ ਸਾਨੂੰ ਪ੍ਰੋਬਲਮ ਦਿੰਦਾ। ਇਸ ਕਰਕੇ ਅਸੀਂ ਤਾਂ ਆਸ ਹੀ ਕਰ ਸਕਦੇ ਹਾਂ, ਕਿਉਂਕਿ ਇਸ ਵਾਰੀ ਅਸੀਂ ਸੁਣ ਰਹੇ ਹਾਂ ਕਿ ਸਰਕਾਰਾਂ ਨੇ ਲੰਘੀ ਇਲੈਕਸ਼ਨ ਦੌਰਾਨ ਜੋ ਫੀਡਬੈਕ ਲਿਆ, ਉਸ ਫੀਡਬੈਕ 'ਚ ਇਹ ਗੱਲ ਬੜੀ ਉੱਭਰ ਕੇ ਸਾਹਮਣੇ ਆਈ ਹੈ ਕਿ ਸਮਾਲ ਸਕੇਲ ਸੈਕਟਰ ਲਈ ਇਹਨਾਂ ਨੂੰ ਹੁਣ ਕੁਛ ਉਹਨੂੰ ਰੀਹੈਬਿਲਿਟੇਟ ਕਰਨ ਦੇ ਲਈ, ਗਰੋਥ ਤਾਂ ਚਲੋ ਦੂਰ ਦੀ ਗੱਲ ਆ, ਰੀਹੈਬਿਲਿਟੇਟ ਕਰਨ ਦੇ ਲਈ ਸਾਨੂੰ ਕੁਛ ਇਸ ਵਾਰੀ ਇਹਨਾਂ ਨੂੰ ਰਿਆਇਤਾਂ ਤਾਂ ਨਹੀਂ ਮੈਂ ਕਹਿੰਦਾ, ਜਿਹੜੀ ਡਿਸਪੈਰਿਟੀ ਆ ਉਹ ਖਤਮ ਕਰਨੀ ਪਏਗੀ। ਸਭ ਤੋਂ ਵੱਡੀ ਜਿਹੜੀ ਮੁਸ਼ਕਲ ਖੜੀ ਹੋਈ ਆ ਉਹ ਹੈ ਜੀ ਐਸ ਟੀ ਦੀ। ਜੀ ਐਸ ਟੀ ਦੇ ਜਿਹੜੇ ਸਾਡੇ ਟੈਰਿਫਸ ਨੇ, ਉਹ ਸਟੀਲ ਸੈਕਟਰ ਨੂੰ ਲੈ ਕੇ ਜਿਹੜਾ ਅਠਾਰਾਂ ਪਰਸੈਂਟ ਹੈ, ਤੇ ਉਹਦੀ ਜਿਹੜੀ ਰਿਵਰਸਲ ਸਿਸਟਮ ਆ, I T C claiming system ਆ, ਉਹ 'ਚ ਮੈਂ ਸਮਝਦਾ ਕਿ ਬੜੀ ਵੱਡੀ ਚੇਂਜ ਦੀ ਲੋੜ ਆ। ਪਰ ਹੁਣ ਪਤਾ ਨਹੀਂ ਕਿ ਬਜਟ 'ਚ ਲਿਆ ਪਾ ਰਹੇ ਆ ਜਾਂ ਜਿਹੜੀ ਚੌਦਾਂ ਤਰੀਕ ਦੀ ਜਿਹੜੀ ਜੀਓਐਮ ਦੀ ਮੀਟਿੰਗ ਉਹ 'ਚ ਲੈ ਕੇ ਆਉਣਗੇ, ਇਹ ਦੇਖਣ ਦੀ ਗੱਲ ਹੈ। ਲੇਕਿਨ ਅਸੀਂ ਤਾਂ ਆਸ ਕਰ ਸਕਦੇ ਹਾਂ ਕਿ ਜਿਹੜੀਆਂ ਸਾਡੀਆਂ ਚਿੰਤਾਵਾਂ ਨੇ, ਖਾਸ ਕਰਕੇ ਸਟੀਲ ਰੈਗੂਲੇਟਰੀ ਨੂੰ ਲੈ ਕੇ, ਸਾਨੂੰ ਜਿਹੜੀ ਕੰਪੀਟੀਸ਼ਨ ਵਰਲਡ ਨਾਲ ਲੜਨਾ ਪੈ ਰਿਹਾ ਉਹਨੂੰ ਲੈ ਕੇ ਸਾਨੂੰ ਕੀ ਰਿਲੀਫ ਮਿਲਦੇ ਆ। ਬਾਕੀ ਇਨਕਮ ਟੈਕਸ ਦੇਣੇ ਆ ਜਾਂ ਕੁਛ ਹੋਰ ਦੇਣੇ ਆ, ਸੈਲਰੀ ਕਲਾਸ ਨੂੰ ਦੇਣੇ ਆ, ਉਹ ਸਾਡੇ ਨਾਲ ਡਾਇਰੈਕਟਲੀ ਨਹੀਂ ਹੁੰਦਾ, ਇਸ ਕਰਕੇ ਅਸੀਂ ਇਹਦੇ ਤੇ ਕੋਈ ਡਿਮਾਂਡ ਵੀ ਨਹੀਂ ਕਰਦੇ।
ਹੂੰ। ਅੱਛਾ, ਮੇਨ ਤੁਹਾਨੂੰ ਪ੍ਰੋਬਲਮ ਕੀ ਆਉਂਦੀ ਹੈ, ਜਿਵੇਂ ਕੋਈ ਬਜਟ ਆਉਂਦਾ, ਕੀ ਪ੍ਰੋਬਲਮ ਕੀ ਆਉਂਦੀ ਮੇਨ?
ਸਾਡੀ ਬੇਸਿਕ ਸਮੱਸਿਆ ਤਾਂ ਉੱਥੇ ਹੀ ਖੜੀ ਆ। ਸਮਾਲ ਸਕੇਲ ਸੈਕਟਰ ਦੇ ਲਈ ਬਾਈ ਐਂਡ ਲਾਰਜ ਕੁਝ ਵੀ ਨਹੀਂ ਹੁੰਦਾ, ਸਿਰਫ ਸਾਨੂੰ ਕਿਹਾ ਜਾਂਦਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕੁਝ ਹੋਊਗਾ, ਉਹ ਕੁਝ ਐਫਐਮਸੀਜੀ ਸੈਕਟਰ ਲੈ ਜਾਂਦਾ ਆ, ਬਾਕੀ ਦੀਆਂ ਜਿਹੜੀਆਂ ਰਿਉੜੀਆਂ ਵੰਡੀਆਂ ਜਾਂਦੀਆਂ ਉੱਧਰ ਚੱਲ ਜਾਂਦਾ। ਸਾਡੇ ਲਈ ਉਹ 'ਚ ਪਾਰਟਿਕੂਲਰਲੀ ਨਹੀਂ ਕੁਛ ਆਉਂਦਾ।
ਜਿਹਦੇ ਨਾਲ ਅਸੀਂ ਇਹ ਕਹਿ ਸਕੀਏ ਕਿ ਅਸੀਂ ਸਸਟੇਨ ਕਰ ਸਕਦੇ ਹਾਂ ਆਪਣੀ ਇੰਡਸਟਰੀ ਨੂੰ।
ਮਤਲਬ ਕੁਝ ਖਾਸ
ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਬਜਟ ਹੈ, ਬਜਟ ਦਾ ਇੱਕ ਪਾਰਟ ਜਿਹੜਾ ਐਸਐਮਈ ਸੈਕਟਰ ਦੇ ਲਈ ਹੋਣਾ ਚਾਹੀਦਾ ਔਰ ਇੱਕ ਪਾਰਟ ਹੁੰਦਾ ਕਾਰਪੋਰੇਟ ਸੈਕਟਰ ਦੇ ਲਈ ਵੱਖਰਾ ਰਹਿਣਾ ਚਾਹੀਦਾ। ਸਾਡੀਆਂ ਚਿੰਤਾਵਾਂ, ਸਾਡੇ ਕੰਸਰਨ ਵੱਖਰੇ ਆ, ਕਾਰਪੋਰੇਟ ਸੈਕਟਰ ਦੇ ਵੱਖਰੇ ਆ।
ਸਰ, ਬਜਟ ਸੈਸ਼ਨ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਇੰਡਸਟਰੀ ਦੇਖ ਰਹੀ ਹੈ? ਕਿਉਂਕਿ ਆਮ ਤੌਰ ਤੇ ਸਾਲ ਬਾਅਦ ਜਿਹੜਾ ਸਾਲਾਨਾ ਬਜਟ ਪੇਸ਼ ਹੁੰਦਾ ਹੈ, ਕਾਫੀ ਉਮੀਦਾਂ ਹੁੰਦੀਆਂ ਨੇ।
ਬਿਲਕੁਲ ਜੀ, ਬਜਟ ਇੰਡਸਟਰੀ ਫੋਕਸ ਹੋਣਾ ਚਾਹੀਦਾ ਜ਼ਰੂਰ। ਇੰਡੀਆ ਦੇ ਵਿੱਚ ਇੰਡਸਟਰੀ ਜਿਹੜੀ ਕਾਫੀ ਪਿੱਛੇ ਜਾ ਰਹੀ ਹੈ, ਸਕੋਪ ਬਹੁਤ ਅੱਜ ਵੀ ਤੇ ਚਾਈਨਾ ਦੀ ਟ੍ਰੇਡ ਵਾਰ ਚੱਲਣ ਕਰਕੇ ਲੋਕ ਸਾਰੇ ਇੰਡੀਆ ਵੱਲ ਦੇਖ ਰਹੇ ਆ ਕਿ ਇੱਥੋਂ ਸਾਨੂੰ ਕੁਝ ਚੰਗਾ ਪ੍ਰੋਡਕਟ ਮਿਲ ਸਕਣ। ਇੱਥੇ ਫੋਕਸ ਕਰ ਰਹੇ ਆ ਕਿ ਇੰਡੀਆ ਤੋਂ ਵੱਧ ਤੋਂ ਵੱਧ ਮਾਲ ਲਿਆ ਜਾਏ ਤੇ ਸਾਡੀ ਇੰਡਸਟਰੀ ਨੂੰ ਅਪਗ੍ਰੇਡ ਕਰਨ ਦੇ ਲਈ ਬਜਟ ਨੂੰ ਦੇ ਵਿੱਚ ਇੱਕ ਸਪੈਸ਼ਲ ਜ਼ਰੂਰ ਇਹਨਾਂ ਨੂੰ ਕਰਨਾ ਚਾਹੀਦਾ ਕੁਝ ਨਾ ਕੁਝ। ਖਾਸ ਕਰਕੇ ਲੁਧਿਆਣਾ ਇੰਡਸਟਰੀ, ਜਿੱਥੇ ਅਸੀਂ ਲੈਂਡਲੌਕ ਸਟੇਟ ਆ, ਪੋਰਟ ਤੋਂ ਵੀ ਬਹੁਤ ਦੂਰ ਆ ਅਸੀਂ, ਤੇ ਕੋਈ ਸਾਡੇ ਲਈ ਵੀ ਇਹਨਾਂ ਨੂੰ ਸੋਚਣਾ ਚਾਹੀਦਾ ਲੁਧਿਆਣਾ ਇੰਡਸਟਰੀ ਲਈ ਜਾਂ ਪੰਜਾਬ ਦੀ ਇੰਡਸਟਰੀ ਲਈ ਜੇ ਕੋਈ ਫਰੇਟ ਸਬਸਿਡੀ ਦਿੱਤੀ ਜਾਏ। ਸਾਨੂੰ ਇੱਥੋਂ ਫਰੇਟ ਬਹੁਤ ਜ਼ਿਆਦਾ ਪੈ ਜਾਂਦਾ ਪੋਰਟ ਤੱਕ ਮਾਲ ਭੇਜਣ ਦੇ ਉੱਤੇ, ਤੇ ਹਰ ਸਰਕਾਰ ਸਾਡੇ ਨਾਲ ਕਮਿਟਮੈਂਟ ਤਾਂ ਕਰ ਲੈਂਦੀ, ਪਰ ਅਜੇ ਤੱਕ ਕਦੀ ਵੀ ਇਹ ਹੋ ਨਹੀਂ ਸਕਿਆ। ਇਹਦੇ ਕੋਲ ਫਰੇਟ ਸਬਸਿਡੀ ਦਿੱਤੀ ਜਾਏ ਤੇ ਅਸੀਂ ਕਾਫੀ ਐਕਸਪੋਰਟ ਕਰ ਸਕਦੇ ਹਾਂ। ਸਾਡਾ ਸਾਰੇ ਪੈਸੇ ਤਾਂ ਇੱਥੋਂ ਬੰਬੇ ਤੱਕ ਜਾਂ ਸਮੁੰਦਰ ਤੱਕ ਭੇਜਣ ਤੱਕ ਹੀ ਲੱਗ ਜਾਂਦੇ ਆ, ਜਿਹੜੇ ਬਾਕੀ ਸਟੇਟਾਂ ਨੂੰ ਨਹੀਂ ਲੱਗਦੇ। ਉਹਦੇ ਇਲਾਵਾ ਸਾਈਕਲ ਇੰਡਸਟਰੀ ਤੇ ਵੀ ਫੋਕਸ ਕਰਨਾ ਚਾਹੀਦਾ ਹੈ। ਸਾਈਕਲ ਇੰਡਸਟਰੀ 'ਚ ਬਹੁਤ ਡਿਮਾਂਡ ਅੱਗੇ ਵਧ ਰਹੀ ਹੈ ਔਰ ਸਾਡੇ ਕੋਲ ਉਨੀ ਵਧੀਆ ਕੁਆਲਿਟੀ ਜਾਂ ਆਰ ਐਨ ਡੀ ਸੈਂਟਰ ਜਾਂ ਇੱਥੇ ਐਗਜ਼ੀਬਿਸ਼ਨ ਸੈਂਟਰ ਨਹੀਂ ਹੈਗੇ। ਉਹਨਾਂ ਦੀ ਬਹੁਤ ਜ਼ਰੂਰਤ ਹੈ। ਗੌਰਮੈਂਟ ਪੰਜਾਬ ਦੇ ਅੰਦਰ ਚੰਗੇ ਐਗਜ਼ੀਬਿਸ਼ਨ ਸੈਂਟਰ ਬਣਾਏ ਤੇ industrial R and D centre upgrade ਕੀਤੇ ਜਾਣ, ਇੱਥੇ ਹਰ ਤਰ੍ਹਾਂ ਦੀ ਟੈਸਟਿੰਗ ਫੈਸਿਲਿਟੀ ਮੁਹੱਈਆ ਕਰਾਈ ਜਾਏ। ਇਹ ਇਹਦੇ ਲਈ ਕੋਈ ਬਹੁਤ ਵੱਡਾ ਬਜਟ ਨਹੀਂ ਚਾਹੀਦਾ, ਥੋੜ੍ਹੀ ਜਿਹੀ ਬਜਟ ਦੇ ਵਿੱਚ ਇਨਵੈਸਟਮੈਂਟ ਇੱਥੇ ਮਿਲ ਜਾਏ ਤੇ ਕਾਫੀ ਬੂਸਟ ਕਰ ਸਕਦੀ ਹੈ ਸਾਡੀ ਇੰਡਸਟਰੀ। ਸੋ ਗੌਰਮੈਂਟ ਤੋਂ ਇੰਡਸਟਰੀ, ਐਮਐਸਐਮਈ ਸੈਕਟਰ ਦੇ ਉੱਤੇ ਫੋਕਸ ਕਰਨਾ ਚਾਹੀਦਾ ਬਜਟ ਦੇ ਵਿੱਚ, ਜਿਹੜੇ ਬਹੁਤ ਜ਼ਿਆਦਾ ਲੋਕਾਂ ਨੂੰ ਇੰਪਲਾਇਮੈਂਟ ਵੀ ਦਿੰਦੇ ਆ। ਇੰਨਾ ਜ਼ਰੂਰੀ ਹੈ ਕਿ ਕੀਤਾ ਜਾਏ।
ਸਰ, ਕੀ ਮੇਨ ਮੁੱਢਲੀ ਡਿਮਾਂਡਸ ਕੁਝ ਕੁਝ ਰੱਖੀਆਂ ਹੋਣ ਤੁਸੀਂ ਆਪਣੀ ਇੰਡਸਟਰੀ ਵੱਲੋਂ?
ਇੰਡਸਟਰੀ ਵੱਲੋਂ ਇਹੀ ਹੈ ਸਾਡੀ ਵੀ ਇੱਥੇ ਆਰ ਐਨ ਡੀ ਸੈਂਟਰ ਬਣਾਏ ਜਾਣ, ਇੰਡਸਟਰੀ ਫੋਕਸ ਕੀਤਾ ਜਾਏ, ਕੋਈ ਸਪੈਸ਼ਲ ਮਾਡਰਨਾਈਜੇਸ਼ਨ ਦੇ ਲਈ ਸਾਨੂੰ ਦਿੱਤਾ ਜਾਏ, ਕੋਈ ਸਕੀਮ ਆਏ ਗੌਰਮੈਂਟ ਦੀ। ਇਸ ਟਾਈਮ ਇੰਡਸਟਰੀ ਲਈ ਕੋਈ ਸਕੀਮ ਨਹੀਂ ਹੈ। ਪਹਿਲਾਂ ਵੀ ਸੀ ਐਲ ਐਲ ਐਸ ਦੀ ਸਕੀਮ ਸੀ, ਜਿਹਦੇ 'ਚ ਪੰਦਰਾਂ ਪਰਸੈਂਟ ਸਾਨੂੰ ਸਬਸਿਡੀ ਮਿਲਦੀ ਸੀ, ਅਸੀਂ ਮਾਡਰਨਾਈਜ਼ ਕਰਦੇ ਸੀ ਕੁਝ ਵੀ। ਹੁਣ ਉਹ ਵੀ ਸਭ ਖਤਮ ਹੋ ਚੁੱਕੀਆਂ ਨੇ। ਗੌਰਮੈਂਟ ਨੂੰ ਸਪੈਸ਼ਲ ਕੁਝ ਇੰਡਸਟਰੀ ਵਾਸਤੇ ਸਕੀਮ ਲਿਆਉਣੀ ਚਾਹੀਦੀ ਹੈ ਕਿ ਇੰਡਸਟਰੀ ਅਪਗ੍ਰੇਡ ਹੋ ਸਕੇ।
ਆਓ ਸਰ।
ਸਰ, ਬਜਟ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕੀ ਉਮੀਦਾਂ ਹੈਗੀਆਂ ਨੇ ਇੰਡਸਟਰੀ ਨੂੰ?
ਦੇਖੋ, ਪੰਜਾਬ ਜਿਹੜਾ ਹੈਗਾ ਇਹ ਲੈਂਡਲੌਕ ਸਟੇਟ ਹੈਗਾ। ਅਸੀਂ ਲੋਕ ਪੋਰਟ ਤੋਂ ਬਹੁਤ ਦੂਰ ਬੈਠੇ ਹਾਂ। ਜੇ ਅਸੀਂ ਕੰਪੇਅਰ ਕਰੀਏ ਆਪਣੀ ਇੰਡਸਟਰੀ ਨੂੰ, ਜਿਹੜੀ ਬੰਬੇ ਜਾਂ ਗੁਜਰਾਤ ਇੰਡਸਟਰੀ, ਉਹਦੇ ਨਾਲੋਂ ਬਹੁਤ ਦੂਰ ਹੈ ਸਾਡਾ ਡਿਸਟੈਂਸ। ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਸਾਡੇ ਇਨਫਰਾਸਟ੍ਰਕਚਰ ਨੂੰ ਸਪੋਰਟ ਕੀਤਾ ਜਾਵੇ। ਸਾਡਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਬਹੁਤ ਡੈਫੀਸ਼ੀਐਂਟ ਹੈ, ਇਹਨੂੰ ਬਹੁਤ ਸਪੋਰਟ ਦੀ ਲੋੜ ਹੈ ਕਿ ਮਟੀਰੀਅਲ ਜਿਹੜਾ ਹੈਗਾ ਬਾਰਾਂ ਦਸ ਤੋਂ ਬਾਰਾਂ ਦਿਨ ਲੱਗ ਜਾਂਦੇ ਪੋਰਟ ਤੇ ਪਹੁੰਚਣ ਨੂੰ। ਉਹਦੇ ਲਈ ਇਨਫਰਾਸਟ੍ਰਕਚਰ ਸਪੋਰਟ ਕੀਤਾ ਜਾਏ ਕਿ ਚਾਰ ਦਿਨਾਂ 'ਚ ਜਾਂ ਤਿੰਨ ਦਿਨਾਂ 'ਚ ਪੋਰਟ ਤੇ ਜਿਹੜਾ ਹੈਗਾ ਮਟੀਰੀਅਲ ਪਹੁੰਚੇ। ਦੂਜਾ, ਪਾਵਰ ਸਪਲਾਈ ਦਾ ਬਹੁਤ ਜ਼ਿਆਦਾ ਚੈਲੰਜਸ ਹੈ। ਅਸੀਂ ਪਹਿਲਾਂ ਹੀ ਡਿਸਟੈਂਸ ਦੇ ਕਰਕੇ ਮਾਰ ਖਾ ਰਹੇ ਹਾਂ। ਉਸ ਤੋਂ ਬਾਅਦ ਸਾਡੇ ਪਾਵਰ ਦੇ ਇੰਨੇ ਕੁ ਫਰੀਕੁਐਂਟ ਡਿਸਰਪਸ਼ਨਸ ਹੈਗੀਆਂ ਜਾਂ ਰੁਕਾਵਟਾਂ ਹੈਗੀਆਂ, ਜਿਹਦੇ ਕਰਕੇ ਇੱਕ ਸਪਲਾਇਰ ਨੂੰ ਜਾਂ ਮੈਨੂਫੈਕਚਰਰ ਨੂੰ ਔਨ ਟਾਈਮ ਮਾਲ ਬਣਾਉਣ 'ਚ ਬਹੁਤ ਦਿੱਕਤ ਆਉਂਦੀ ਹੈ। ਤੇ ਜੇ ਪਾਵਰ ਸਪਲਾਈ 'ਚ ਕੁਝ ਐਫੀਸ਼ੀਐਂਸੀਜ਼ ਇਨਕਰੀਜ਼ ਕੀਤੀਆਂ ਜਾਣਗੀਆਂ, ਉਹਦੇ ਨਾਲ ਜਿਹੜਾ ਹੈਗਾ ਬਹੁਤ ਵਾਧਾ ਕੀਤਾ ਜਾ ਸਕਦਾ ਹੈ। ਤੀਜਾ ਇੱਕ ਮੁੱਖ ਹੈ, ਐਨਵਾਇਰਮੈਂਟ ਸਾਡੇ ਲਈ ਬਹੁਤ ਜ਼ਰੂਰੀ ਹੈ ਔਰ ਸਟ੍ਰਿੰਜੈਂਟ ਨੋਰਮਸ ਐਨਵਾਇਰਮੈਂਟ ਦੇ ਫੋਲੋ ਕੀਤੇ ਜਾਣੇ ਚਾਹੀਦੇ ਹੈ, ਕਿਉਂਕਿ ਆਉਣ ਵਾਲੀ ਜਨਰੇਸ਼ਨ ਲਈ ਸਾਡੇ ਲਈ ਐਨਵਾਇਰਮੈਂਟ ਜਿਹੜਾ ਹੈਗਾ ਬਹੁਤ ਕੀਮਤੀ ਹੈ। ਉਸ ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰਨ ਵਾਸਤੇ ਸਾਨੂੰ ਸਟ੍ਰਿੰਜੈਂਟ ਪਾਲਿਸੀਜ਼ ਦੇ ਨਾਲ ਨਾਲ ਸਾਰੀਆਂ ਉਹ ਕੰਮ ਕਰਨੇ ਚਾਹੀਦੇ ਆ ਜਿਹਦੇ ਨਾਲ ਕਿ ਇੱਕ ਇੰਡਸਟਰੀਅਲਿਸਟ ਨੂੰ ਸਪੋਰਟ ਕੀਤੀ ਜਾਵੇ। ਉਹਦੇ ਨਾਲ ਮਿਲ ਕੇ ਇੰਡਸਟਰੀ ਦੇ ਨਾਲ ਜਿਹੜੇ ਪੋਲਿਊਸ਼ਨ ਕੰਟਰੋਲ ਬੋਰਡਸ ਹੈ ਜਾਂ ਅਲੱਗ ਡਿਪਾਰਟਮੈਂਟ ਹੈ, ਮਿਲ ਕੇ ਕੁਝ ਕੰਮ ਕਰਨ ਜਿਹਦੇ ਨਾਲ ਸਾਰੇ ਜਣੇ ਐਨਵਾਇਰਮੈਂਟ ਤੇ ਅਸੀਂ ਕਾਮਨ ਪਲੇਟਫਾਰਮ ਤੇ ਕੰਮ ਕਰ ਸਕੀਏ। ਤੇ ਕੁਆਲਿਟੀ ਸਟੈਂਡਰਡ ਜਿਹੜੇ ਹੈ, ਮਾਰਕੀਟ ਕੰਪੀਟੀਸ਼ਨ ਜਿਹੜੀ ਹੈ, ਉਹਦੇ 'ਚ ਸਪੋਰਟ ਕੀਤੀ ਜਾਵੇ। ਕੁਝ ਇਹੋ ਜਿਹਾ ਆਵੇ ਜਿਹਦੇ 'ਚ ਮਾਰਕੀਟ ਦੀ ਸਪੋਰਟ ਜਾਂ ਅਸਿਸਟੈਂਸ ਕੀਤੀ ਜਾਵੇ, ਉਹਦੇ 'ਚ ਬਹੁਤ ਹੈਲਪ ਕਰੇਗੀ ਕਿ ਪੰਜਾਬ 'ਚ ਬਹੁਤ ਜ਼ਿਆਦਾ ਮਿਹਨਤੀ ਲੋਕ ਹੈਗੇ ਨੇ। ਸਾਰੇ ਜਿਹੜੇ ਇੰਡਸਟਰੀਲਿਸਟ ਹੈ ਉਹ ਕਾਫੀ ਮਿਹਨਤੀ ਤੇ ਅੱਗੇ ਵਧਦੀ ਸੋਚ ਲੈ ਕੇ ਚੱਲਦੇ, ਤੇ ਉਹਨਾਂ ਨੂੰ ਜੇ ਕੋਈ ਸਪੋਰਟ ਹੁੰਦੀ ਹੈ ਮਾਰਕੀਟਿੰਗ ਰਿਲੇਟਡ ਤੇ ਉਹ ਕਾਫੀ ਜਿਹੜਾ ਹੈਗਾ ਵਾਧਾ ਕਰਦੀ ਹੈ। ਫਿਰ ਇੱਕ ਹੋਰ ਪ੍ਰੋਬਲਮ ਬਹੁਤ ਜ਼ਿਆਦਾ ਫੇਸ ਕੀਤੀ ਜਾਂਦੀ ਹੈ, ਰਾਅ ਮਟੀਰੀਅਲ ਦੀ ਜਿਹੜੀ ਫਲਕਚੁਏਸ਼ਨ ਹੈ ਉਹ ਇੱਕ ਇੰਡਸਟਰੀ ਦੀ ਲੱਕ ਤੋੜ ਦਿੰਦੀ। ਜਦੋਂ ਇੱਕ ਮਿਹਨਤ ਕਰਦੇ ਆ, ਤੁਸੀਂ ਆਰਡਰ ਫੜੇ ਹੁੰਦੇ ਆ ਪੁਰਾਣੇ ਰੇਟਾਂ ਤੇ ਤੇ ਪਤਾ ਲੱਗਦਾ ਵੀ ਪਿੱਛੋਂ ਰਾਅ ਮਟੀਰੀਅਲ ਦੇ ਰੇਟ ਵੱਧ ਗਏ ਆ। ਇੰਟਰਨੈਸ਼ਨਲ ਮਾਰਕੀਟ ਜਾਂ ਦੂਜੀ ਮਾਰਕੀਟ ਦੇ ਵਿੱਚ ਜੇ ਪ੍ਰਾਈਸ ਫਲਕਚੁਏਸ਼ਨ ਤੁਸੀਂ ਕੰਟਰੋਲ ਨਹੀਂ ਕਰਦੇ ਤੇ ਸਰਵਾਈਵ ਕਰਨਾ ਜਿਹੜਾ ਹੈਗਾ ਬਹੁਤ ਜ਼ਿਆਦਾ ਇੱਕ ਡਿਫਿਕਲਟ ਹੈਗਾ। ਤੇ ਅੱਜ ਕੱਲ ਦੀ ਜਿਹੜੀ ਮਾਰਕੀਟ ਹੈਗੀ ਕੰਪੀਟੀਸ਼ਨ 'ਚ, ਉਹ ਤੁਹਾਨੂੰ ਬਾਹਰ ਕਰ ਦਿੰਦੀ ਹੈ ਜੇ ਤੁਸੀਂ ਪ੍ਰਾਈਸ ਫਲਕਚੁਏਸ਼ਨ ਤੇ ਕੰਮ ਨਹੀਂ ਕਰਦੇ। ਸੋ ਥੋੜ੍ਹੀਆਂ ਜਿਹੀਆਂ ਡਿਮਾਂਡਾਂ ਨੇ। ਆਲਰੇਡੀ ਸਰਕਾਰ ਜਿਹੜੀ ਹੈ ਬਹੁਤ ਸਪੋਰਟਿਵ ਹੈ, ਇੰਡਸਟਰੀ ਮੇਕ ਇਨ ਇੰਡੀਆ ਦੇ ਕਨਸੈਪਟ ਤੇ ਕਾਫੀ ਜ਼ਿਆਦਾ ਸਪੋਰਟ ਹੈ, ਤੇ ਅਸੀਂ ਸਮਝਦੇ ਹਾਂ ਕਿ ਜਿਹੜਾ ਪੰਜਾਬ ਨੂੰ ਇਹ ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੇ ਉਹਨਾਂ ਤੇ ਵੀ ਜਿਹੜਾ ਹੈਗਾ ਉਹ ਕੀਤਾ ਜਾਣਾ ਚਾਹੀਦਾ ਹੈ। ਇੱਕ ਹੋਰ ਬਹੁਤ ਇੱਕ ਇੰਪੋਰਟੈਂਟ ਚੀਜ਼ ਹੈਗੀ ਹੈ, ਪੰਜਾਬ ਕਿਸੇ ਟਾਈਮ ਤੇ ਪੂਰਾ ਜਿਹੜਾ ਹੈਗਾ ਅ, ਅਫਗਾਨਿਸਤਾਨ ਜਾਂ ਅਟਾਰੀ ਰੂਟ ਤੱਕ ਜਿਹੜਾ ਹੈਗਾ ਕੰਮ ਕਾਰੋਬਾਰ ਕੀਤਾ ਜਾਂਦਾ ਸੀਗਾ ਤੇ ਇੱਥੇ ਦੀ ਜਿਹੜੀ ਇੰਡਸਟਰੀ ਸੀਗੀ, ਬਹੁਤ ਪ੍ਰੋਸਪਰ ਸੀਗੀ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਅਟਾਰੀ ਬਾਰਡਰ ਹੈ ਜਾਂ ਜਿਹੜਾ ਬਾਰਡਰ ਹੈਗਾ, ਉਹਨੂੰ ਕਿਸੇ ਤਰੀਕੇ ਕੋਈ ਵੀ ਅ, ਸਮਾਧਾਨ ਕਰਕੇ, ਇੱਕ ਛੋਟਾ ਜਿਹਾ ਸਟੈਪ ਲੈ ਕੇ ਉਹ ਬਾਰਡਰ ਨੂੰ ਖੋਲ੍ਹਿਆ ਜਾਵੇ, ਤਾਂ ਜੋ ਇੱਥੇ ਦੇ ਇੰਡਸਟਰੀਲਿਸਟ, ਨਾਲ ਦੀਆਂ ਸਟੇਟਸ ਜਿਹੜੀਆਂ ਨੇ, ਚਾਹੇ ਉਹ ਹਿਮਾਚਲ ਹੈ, ਚਾਹੇ ਉਹ ਹਰਿਆਣਾ ਹੈ, ਚਾਹੇ ਰਾਜਸਥਾਨ ਹੈ, ਸਾਰਿਆਂ ਨੂੰ ਲਾਂਘੇ ਦਾ ਵਾਧਾ ਦਿੱਤਾ ਜਾਵੇ, ਸਾਰੀਆਂ ਸਟੇਟਸ ਪ੍ਰੋਸਪਰ ਕਰਨ। ਇੱਕ ਬਹੁਤ ਵੱਡਾ, ਜਿੱਥੇ ਕਿ ਅਸੀਂ ਸਮੁੰਦਰ ਤੋਂ ਇੰਨੀ ਦੂਰ ਆ, ਉਹ ਸਾਰੇ ਦਾ ਸਾਰਾ ਜਿਹੜਾ ਹੈਗਾ ਪ੍ਰੋਬਲਮ ਉਹ ਇੱਕ ਤਰੀਕੇ ਛੋਟੇ ਜਿਹੇ ਤਰੀਕੇ ਨਾਲ ਸੋਲਵ ਕੀਤੀ ਜਾ ਸਕਦੀ ਹੈ ਜੇ ਇੱਥੇ ਦੇ ਰੂਟ ਨੂੰ ਅਸੀਂ ਓਪਨ ਕਰ ਦਿੰਦੇ ਆ। ਤੇ ਇਹ ਸਾਰਿਆਂ ਵਾਸਤੇ ਕਿੰਨੀਆਂ ਨੌਕਰੀਆਂ ਇੱਥੇ ਪੈਦਾ ਹੋਣਗੀਆਂ, ਕਿੰਨਾ ਕਾਰੋਬਾਰ ਇੱਥੇ ਹੋਏਗਾ, ਕਿੰਨੇ ਇੱਥੇ ਹੱਬ ਬਣਨਗੇ, ਕਿੰਨੀਆਂ ਇੱਥੇ ਅਪੋਰਚੁਨਿਟੀਜ਼ ਹੋਣਗੀਆਂ, ਇਹਦਾ ਅੰਦਾਜ਼ਾ ਲਗਾਉਣਾ ਅੱਜ ਮੁਸ਼ਕਿਲ ਹੈ, ਬਟ ਇਹ ਬਹੁਤ ਵੱਡਾ ਸਟੈਪ ਹੋਏਗਾ ਇੱਕ ਛੋਟੀ ਜਿਹੀ ਪਹਿਲ ਦੇ ਨਾਲ। Thank you very much.
Pakistan ਨਾਲ ਖੁੱਲ੍ਹਿਆ ਤਾਂ ਹੈ, ਕਾਫੀ ਆਈਟਮਾਂ ਜਾਂਦੀਆਂ ਨੇ।
ਸਰ, ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਮੇਰਾ ਨਾਮ ਹਨੀ ਸੇਠੀ, ਜਨਰਲ ਸੈਕਟਰੀ ਸੀ ਏ ਸੀ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਕੇਂਦਰੀ ਬਜਟ ਜਿਹੜਾ ਉਹ ਪੇਸ਼ ਹੋਣ ਵਾਲਾ ਹੈ, ਤਾਂ ਕਿਸ ਤਰੀਕੇ ਦੀਆਂ ਉਮੀਦਾਂ ਨੇ?
ਦੇਖੋ, ਇੰਡਸਟਰੀ ਨੂੰ ਕਾਫੀ ਉਮੀਦਾਂ ਹੈ ਇਸ ਨਏ ਬਜਟ ਤੋਂ ਤੇ ਖਾਸ ਕਰ ਐਮਐਸਐਮਈ ਸੈਕਟਰ ਨੂੰ ਰਾਹਤ ਗੌਰਮੈਂਟ ਨੂੰ ਦੇਣੀ ਚਾਹੀਦੀ ਹੈ।
ਜੀ। ਹੂੰ ਜੀ ਸਰ, ਕੀ ਲੱਗਦਾ ਕਿਹੜੀ ਕਿਹੜੀ ਮੁੱਖ ਜਿਹੜੀਆਂ ਡਿਮਾਂਡਸ ਹੈਗੀਆਂ ਨੇ ਇੰਡਸਟਰੀ ਦੀਆਂ, ਜਿਹੜੀਆਂ ਹਾਲੇ ਤੱਕ ਪੂਰੀਆਂ ਨਹੀਂ ਹੋਈਆਂ, ਕਿਉਂਕਿ ਤੀਸਰੀ ਵਾਰ ਫਿਰ ਤੋਂ ਭਾਜਪਾ ਦੀ ਸਰਕਾਰ ਬਣੀ?
ਦੇਖੋ, ਪਹਿਲਾਂ ਤਾਂ ਅਸੀਂ ਗੌਰਮੈਂਟ ਨੂੰ ਬਹੁਤ ਬਹੁਤ ਮੁਬਾਰਕ ਦਵਾਂਗੇ ਨਵੀਂ ਸਰਕਾਰ ਬਣਨ ਦੀ, ਇਹਨਾਂ ਦਾ ਬਜਟ ਆ ਰਿਹਾ ਹੈ ਤੇ ਐਮਐਸਐਮਈ ਨੂੰ ਖਾਸ ਕਰ ਲੁਧਿਆਣੇ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ। ਇਸ ਦੇ ਰਿਲੇਟਡ ਗੌਰਮੈਂਟ ਨੂੰ ਚਾਹੀਦਾ ਕਿ ਜਿੱਦਾਂ ਏਅਰਪੋਰਟ ਦਾ ਹੈਗਾ ਇਨਫਰਾਸਟਰਕਚਰ ਹੈ, ਕਾਫੀ ਸੁਧਾਰ ਹੋ ਵੀ ਗਿਆ, ਕਾਫੀ ਹਲੇ ਹੋ ਵੀ ਰਿਹਾ ਹੈਗਾ ਫੋਕਲ ਪੁਆਇੰਟਸ, ਇਹ ਸਾਰੀਆਂ ਨੂੰ ਜਿੰਨਾ ਮੈਕਸੀਮਮ ਹੋ ਸਕਦਾ ਹੈ ਉਹਦਾ ਕੀਤਾ ਜਾਏ। ਅਤੇ ਸੀਨੀਅਰ ਸਿਟੀਜ਼ਨ ਦੇ ਬਾਰੇ ਵੀ ਗੌਰਮੈਂਟ ਨੂੰ ਚਾਹੀਦਾ ਇੱਕ ਜਿਹੜੀ ਸਾਡਾ ਲੋਹਾ ਹੈਗਾ, ਲੋਹੇ ਦਾ ਕੋਈ ਉਹ ਵਾਲੀ ਵਾਰਸ ਨਹੀਂ ਹੈ। ਕਦੀ ਰੇਟਸ ਅਪ ਹੋ ਜਾਂਦੇ ਆ, ਕਦੀ ਡਾਊਨ ਹੋ ਜਾਂਦੇ ਆ, ਕਦੀ ਦੋ ਰੁਪਏ ਵੱਧ ਗਿਆ, ਚਾਰ ਰੁਪਏ, ਕੋਈ ਨਹੀਂ, ਰੋਜ਼ ਦੇ ਰੋਜ਼ ਰੇਟ ਹਰ ਹਫ਼ਤੇ ਦੇ ਰੇਟ ਹੋਣੇ ਸ਼ੁਰੂ ਹੋ ਗਏ ਹੈ। ਗੌਰਮੈਂਟ ਨੂੰ ਚਾਹੀਦਾ ਕਿ ਇਹਦਾ ਇੱਕ ਕਮੇਟੀ ਬਣਾਈ ਜਾਏ ਜਿਹੜੀ ਕਿ ਰੇਟ ਇੱਕ ਵਾਰੀ ਕਰਨ ਤੋਂ ਬਾਅਦ ਘੱਟੋ ਘੱਟ ਛੇ ਮਹੀਨੇ, ਸਾਲ ਭਰ ਸੇਮ ਰੇਟਾਂ 'ਤੇ ਚੱਲੇ, ਕਿਉਂਕਿ ਜਦ ਅਸੀਂ ਔਡਰ ਫੜੇ ਹੁੰਦੇ ਆ, ਇਹ ਤਾਂ ਹੈ ਨਹੀਂ ਜਦੀ ਸਪਲਾਈ ਹੋ ਜਾਂਦੇ ਆ।
ਜੀ
ਉਹਨੂੰ ਸਪਲਾਈ ਕਰਨ ਨੂੰ ਪੰਦਰਾਂ ਵੀਹ ਦਿਨ, ਮਹੀਨਾ, ਦੋ ਮਹੀਨੇ ਲੱਗਦੇ ਆ। ਜਦ ਨੂੰ ਮਾਲ ਖਰੀਦੀਦਾ ਕਰੀਦਾ, ਜਦ ਨੂੰ ਰੇਟ ਵੱਧ ਜਾਂਦੇ ਆ।
ਜੀ ਲੱਗਦਾ ਡਿਮਾਂਡ ਆਫ ਸਪਲਾਈ ਜਿਹੜੀ ਹੈ, ਇਸ ਤੇ ਨਕੇਲ ਕੱਸਣੀ ਚਾਹੀਦੀ ਹੈ?
ਬਿਲਕੁਲ ਕੱਸਣੀ ਚਾਹੀਦੀ ਹੈ ਜੀ, ਕਿਉਂਕਿ ਐਮਐਸਐਮਈ ਲੁਧਿਆਣੇ ਦੇ ਵਿੱਚ ਜਿੰਨੀ ਵੀ ਲੋਹੇ ਦੇ ਨਾਲ ਰਿਲੇਟਡ ਇੰਡਸਟਰੀ ਹੈ, ਉਹਦੇ ਵਿੱਚੋਂ ninety more than ninety percent M S M E 'ਚ ਕਵਰ ਹੁੰਦੀ ਹੈ ਅਤੇ ਜੇ ਰੇਟ ਨਹੀਂ ਇਹਨਾਂ ਦੇ ਹੋਣਗੇ ਪ੍ਰੋਪਰ ਤਾਂ ਕਿੱਦਾਂ ਕੰਮ ਚੱਲੂਗਾ?
ਹੁਣ ਕੁਝ ਮੰਗਾਂ ਭੇਜੀਆਂ ਜੀ ਤੁਸੀਂ, ਡਿਮਾਂਡਸ ਆਪਣੀ ਇੰਡਸਟਰੀ ਦੀਆਂ?
ਹਾਂਜੀ, ਡਿਮਾਂਡਸ ਆਪਣੀਆਂ ਭੇਜੀਆਂ ਹੈਗੀਆਂ, ਉਹਨਾਂ ਚੈਂਬਰ ਵੱਲੋਂ ਗਈਆਂ ਹੈਗੀਆਂ। ਸਾਡੇ ਉਪਕਾਰ ਸਿੰਘ ਜੀ ਪ੍ਰੈਜ਼ੀਡੈਂਟ ਸਰਦਾਰ ਉਪਕਾਰ ਸਿੰਘ ਜੀ, ਉਹਨਾਂ ਨੇ ਭੇਜੀਆਂ। ਆਪ ਉਸ ਤੋਂ ਪ੍ਰੀ ਬਜਟ ਵੀ ਆਪਣੀ ਮੀਟਿੰਗਸ ਹੋਈਆਂ ਸੀਗੀਆਂ, ਜੋ ਜੋ ਇੰਡਸਟਰੀ ਦੀਆਂ ਸੀਗੀਆਂ, ਸਾਰਾ ਭੇਜਿਆ। ਦੇਖੋ ਕੀ ਗੌਰਮੈਂਟ ਮੰਨਦੀ ਹੈ।
ਉਮੀਦਾਂ ਹੈਗੀਆਂ ਨੇ?
ਬਹੁਤ ਉਮੀਦਾਂ ਜੀ, ਬਹੁਤ ਜ਼ਿਆਦਾ ਉਮੀਦਾਂ।
ਸਰ, ਬਜਟ ਨੂੰ ਲੈ ਕੇ ਕਿਸ ਤਰੀਕੇ ਦੀਆਂ ਉਮੀਦਾਂ ਨੇ?
ਜਿਹੜਾ ਸੈਂਟਰ ਬਜਟ ਹੈ, ਐਤਕੀ ਦਾ ਬੜਾ ਇੰਪੋਰਟੈਂਟ ਬਜਟ ਹੈ, ਕਿਉਂਕਿ ਸਰਕਾਰ ਵੱਲੋਂ ਜਿਹੜੀ ਇੰਡੀਆ ਨੂੰ ਪੰਜ ਟ੍ਰਿਲੀਅਨ ਇਕਨੋਮੀ ਬਣਾਉਣ ਔਰ ਦਸ ਟ੍ਰਿਲੀਅਨ ਬਣਾਉਣ ਦੀ ਇਕਨੋਮੀ ਦੀ ਗੱਲ ਕੀਤੀ ਜਾ ਰਹੀ ਹੈ। ਇਹਦੇ ਜਿਹੜੀ ਐਮਐਸਐਮਈ ਹੈ, ਬੜੀ ਇੰਪੋਰਟੈਂਟ ਹੈ ਔਰ ਮੈਂ ਰਿਕੁਐਸਟ ਕਰਾਂਗਾ ਵੀ ਜਿਹੜਾ ਐਮਐਸਐਮਈ ਦਾ ਬਜਟ ਹੈ, ਉਹ ਬਾਈ ਹਜ਼ਾਰ ਛੇ ਸੌ ਕੁਛ ਕਰੋੜ ਦਾ ਔਰ ਉਹਦੇ 'ਚ ਤਰੇਹਠ ਲੱਖ ਦੇ ਕਰੀਬ ਐਮਐਸਐਮਈ।
ਜੀ ਜੀ
ਸੋ ਜਿਹੜੀਆਂ ਐਮਐਸਐਮਈ ਦੀਆਂ ਸਕੀਮਾਂ, ਉਹ ਬਹੁਤ ਜ਼ਿਆਦਾ ਐਕਟਿਵ ਨਹੀਂ। ਮੈਂ ਬੇਨਤੀ ਕਰਾਂਗਾ ਵੀ ਉਹ ਬਜਟ ਨੂੰ ਘੱਟੋ ਘੱਟ ਪੰਜਾਹ ਹਜ਼ਾਰ ਕਰੋੜ ਕੀਤਾ ਜਾਏ, ਤਾਂ ਕਿ ਜਿਹੜੀਆਂ ਸਕੀਮਸ ਆ, ਉਹਦੇ 'ਚ ਐਮਐਸਐਮਈ ਬੈਨੀਫਿਟ ਲੈ।
ਸਰ, ਆਮ ਤੌਰ ਤੇ ਇੰਡਸਟਰੀ ਲਗਾਤਾਰ ਡਿਮਾਂਡਸ ਕਰਦੀ ਹੈ, ਚਾਹੇ ਉਹ ਲਾਂਘੇ ਨੂੰ ਲੈ ਕੇ ਹੋਵੇ, ਕਿਉਂਕਿ ਪਾਕਿਸਤਾਨ ਦੇ ਨਾਲ ਵਪਾਰਕ ਸੰਬੰਧਾਂ ਨੂੰ ਲੈ ਕੇ।
ਦੇਖੋ, ਜੇ ਪਾਕਿਸਤਾਨ ਨਾਲ ਲਾਂਘਾ ਖੁੱਲੇ ਤਾਂ ਇਹ ਪੰਜਾਬ ਲਈ ਬੜੀ ਵਧੀਆ ਗੱਲ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਪਾਕਿਸਤਾਨ ਥਰੂ ਅਫਗਾਨਿਸਤਾਨ, ਈਰਾਨ, ਉੱਥੇ ਤੱਕ ਲਾਂਘਾ ਖੁੱਲ੍ਹਣਾ ਚਾਹੀਦਾ।
ਜੀ, ਇਸ ਤੋਂ ਇਲਾਵਾ ਸਰ, ਸਟੀਲ ਪ੍ਰਾਈਸਿਸ ਨੂੰ ਲੈ ਕੇ ਲਗਾਤਾਰ ਗੱਲ ਹੁੰਦੀ ਹੈ ਤੇ ਇਸ ਦੇ ਉੱਤੇ ਵੀ?
ਸਟੀਲ ਪ੍ਰਾਈਸਿਸ ਦੇਖੋ, ਇਹ ਤਾਂ ਡਿਮਾਂਡ ਐਂਡ ਸਪਲਾਈ ਹੈ ਸਟੀਲ ਪ੍ਰਾਈਸਿਸ ਦੀ, ਔਰ ਜੇ ਸਰਕਾਰ ਇਹਨੂੰ ਕੰਟਰੋਲ ਕਰੇਗੀ ਤਾਂ ਜ਼ਿਆਦਾ ਅਫਸਰ ਪੈਸੇ ਖਾ ਜਾਣਗੇ, ਹੋਰ ਇਹਦੇ 'ਚ ਜ਼ਿਆਦਾ ਦਿੱਕਤਾਂ ਆਉਣਗੀਆਂ।
ਜੀ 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 ਜੀ
ਸੋ ਇਹ ਕਮੋਡਿਟੀ ਹੈ, ਇੰਡੀਆ ਨੂੰ ਆਪਣੀ ਪ੍ਰੋਡਕਸ਼ਨ ਕਪੈਸਿਟੀ ਵਧਾਉਣੀ ਚਾਹੀਦੀ ਹੈ ਤਾਂ ਕਿ ਸਟੀਲ ਦੀ ਜਿਹੜੀ ਕੰਪੀਟੀਸ਼ਨ ਵਧੇ ਔਰ ਸਟੇਬਲ ਹੋ ਸਕੇ ਸਟੀਲ ਦੀ।
ਸਰ, ਬਜਟ ਤੋਂ ਪਹਿਲਾਂ ਕੋਈ ਇੰਡਸਟਰੀ ਨਾਲ ਗੱਲਬਾਤ ਹੋ ਪਾਈ ਹੈ, ਕੋਈ ਸੁਝਾਅ ਲਏ ਗਏ?
ਸਾਡੇ ਅਸੀਂ ਆਪਣੇ ਸੁਝਾਅ ਭੇਜ ਦਿੱਤੇ ਆ ਤੇ ਕਿਉਂਕਿ ਉਸ ਤੋਂ ਪਹਿਲਾਂ ਕੋਈ ਮੀਟਿੰਗ ਨਹੀਂ ਹੋਈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਮੀਟਿੰਗ।
ਹਾਂਜੀ ਮੈਮ, ਕੀ ਨਾਮ ਆ ਜੀ?
ਮੇਰਾ ਨਾਮ ਪਾਇਲ ਹੈ ਜੀ, ਮੈਂ ਲੁਧਿਆਣਾ ਵਿੱਚ ਰਹਿਣ ਵਾਲੀ ਹਾਂ।
ਮੈਮ, ਕੀ ਲੱਗਦਾ ਕੇਂਦਰੀ ਬਜਟ ਆ ਰਿਹਾ ਦੋ ਹਜ਼ਾਰ ਚੌਵੀ ਪੱਚੀ ਦਾ, ਕਿਵੇਂ ਦੇਖਦੇ ਹੋ, ਕੀ ਉਮੀਦਾਂ ਲੈ ਕੇ ਚੱਲੇ ਹੋ?
ਹਾਂ, ਬਸ ਮੈਂ ਇਹੀ ਜੋ ਮਤਲਬ ਕਿ ਬਜਟ ਆ ਰਿਹਾ ਕੇਂਦਰੀ ਮੰਤਰੀ ਵੱਲੋਂ, ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਆਹ ਗੈਸ ਸਿਲੰਡਰ ਹੈ, ਮੇਨ ਮੇਨਲੀ ਗੱਲ ਗੈਸ ਸਿਲੰਡਰ ਦੀ ਹੈ, ਉਹ ਘੱਟ ਕੀਤਾ ਜਾਵੇ। ਕਿੱਥੇ ਉਹ ਚਾਰ ਸੌ, ਛੇ ਸੌ, ਪੰਜ ਸੌ ਤੱਕ ਆ ਜਾਂਦਾ ਸੀ, ਹੁਣ ਸਾਨੂੰ ਕਿੱਥੇ ਗਿਆਰਾਂ ਸੌ ਰੁਪਏ ਦਾ ਲੈਣਾ ਪੈ ਰਿਹਾ। ਕਿੰਨਾ ਔਖਾ ਹੈ ਸਾਰਾ। ਮੇਨ ਰਸੋਈ ਦਾ ਜੋ ਹੈ ਗੈਸ ਹੀ ਹੈ, ਜੋ ਔਖਾ ਕੰਮ ਹੈ ਨਾ। ਉਸ ਤੋਂ ਬਾਅਦ ਸਬਜ਼ੀਆਂ ਦੇ ਵੀ ਰੇਟ ਇੰਨੇ ਚੱਕੇ ਪਏ ਆ, ਜਿਵੇਂ ਹਰ ਸਬਜ਼ੀ ਲਾ ਲਓ ਤੁਸੀਂ ਸੌ ਰੁਪਿਆ ਹੀ ਹੈ, ਇਸ ਤੋਂ ਘੱਟ ਕੋਈ ਸਬਜ਼ੀ ਹੈ ਨਹੀਂ। ਦੱਸੋ ਬੰਦਾ ਕੀ ਕਮਾ ਖਾਵੇ, ਕੀ ਪਕਾਵੇ, ਕੀ ਕਰੇ, ਹੈ ਨਾ? ਔਰ ਮਤਲਬ ਕਿ ਜੋ ਆਪਣੀ ਕਮਾਈ ਹੈ ਉਹ ਇੰਨੀ ਹੈ ਨਹੀਂ, ਔਰ ਮਹਿੰਗਾਈ ਜ਼ਿਆਦਾ ਵੱਧ ਰਹੀ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੋ ਬਜਟ ਹੈ ਮਹਿਲਾਵਾਂ ਲਈ ਖਾਸ ਕਰਕੇ ਘਟਣਾ ਚਾਹੀਦਾ।